ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਸਤਿ ਸ਼੍ਰੀ ਅਕਾਲ ਜੀ, L B S news channel ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। I hope ਕਿ ਸਾਰੇ ਠੀਕ ਠਾਕ। ਤੇ ਉਹ ਮਾਤਾ ਨੈਣਾ ਦੇਵੀ ਮੰਦਿਰ ਵੀ ਜਿਹੜਾ ਹਿਮਾਚਲ ਦੇ ਵਿੱਚ ਬਣਿਆ ਹੋਇਆ, ਉੱਥੇ ਵੀ ਜਿਹੜੀ ਅੱਜ ਚਾਲਿਆਂ ਦੀ ਸਮਾਪਤੀ ਹੋ ਰਹੀ ਆ। ਤੇ ਅੱਜ ਜਿਹੜਾ ਸਾਡੇ ਪੰਜਾਬ ਦੇ ਵਿੱਚ ਇਲਾਕੇ ਦੇ ਵਿੱਚ ਜਿਹੜਾ ਮਾਤਾ ਨੈਣਾ ਦੇਵੀ ਮੰਦਿਰ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜਾ ਇਹ ਮੰਦਿਰ ਸਥਾਪਿਤ ਹੋਇਆ ਹੋਇਆ, ਇੱਥੇ ਮਾਤਾ ਨੈਣਾ ਦੇਵੀ ਦਾ ਮੰਦਿਰ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਆਸੇ-ਪਾਸੇ ਤੋਂ ਬਹੁਤ ਦੂਰੋਂ ਦੂਰੋਂ ਸੰਗਤਾਂ ਜਿਹੜੀ ਇੱਥੇ ਨਤਮਸਤਕ ਹੁੰਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਰੌਣਕਾਂ ਮਾਤਾ ਨੈਣਾ ਦੇਵੀ ਮੰਦਿਰ ਦੇ ਵਿੱਚ ਲੱਗੀਆਂ ਹੋਈਆਂ ਨੇ। ਇੱਥੇ ਆਪਾਂ ਜਿਹੜੇ ਸ਼ਰਧਾਲੂ ਪਹੁੰਚੇ ਹੋਏ ਨੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਅੱਜ ਜਿਹੜਾ ਨਰਾਤਿਆਂ ਦਾ ਲਾਸਟ ਦਿਨ ਆ, ਚਾਲਿਆਂ ਦਾ ਲਾਸਟ ਦਿਨ ਆ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਗੱਲਬਾਤ ਕਰਾਂਗੇ ਅੰਦਰ ਸੰਗਤਾਂ ਦੇ ਨਾਲ। ਅਸੀਂ ਮਾਤਾ ਨੈਣਾ ਦੇਵੀ ਮੰਦਿਰ ਦੇ ਅੰਦਰ ਖੜੇ ਆ, ਮੇਰੇ ਨਾਲ ਸ਼ਰਧਾਲੂ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅਹ ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਅਹ ਜਿੱਦਾਂ ਕਿ ਅੱਜ ਚਾਲਿਆਂ ਦਾ ਲਾਸਟ ਦਿਨ ਆ ਤੇ ਸਮਾਪਤੀ ਹੋ ਰਹੀ ਆ, ਮਾਤਾ ਨੈਣਾ ਦੇਵੀ ਮੰਦਿਰ ਦੇ ਵਿੱਚ ਰੌਣਕਾਂ ਲੱਗੀਆਂ ਨੇ, ਸੰਗਤਾਂ ਪਹੁੰਚੀਆਂ ਨੇ ਦੂਰ ਦੁਰਾਡੇ ਤੋਂ, ਕੀ ਕਹਿਣਾ ਚਾਹੁੰਦੇ?
ਇਹੀ ਕਹਿਣਾ ਜੀ, ਸ਼੍ਰੀ ਮਾਤਾ ਸਿੱਧ ਮਾਤਾ ਨੈਣਾ ਦੇਵੀ ਦੇ ਮੰਦਿਰ ਹੈ, ਬਾਬਾ ਬਾਲਕ ਨਾਥ ਜੀ ਦਾ ਮੰਦਿਰ ਹੈ ਜੀ।
ਜੀ।
ਪੂਰੀ ਦੁਨੀਆ ਬਹੁਤ ਸ਼ਰਧਾ ਨਾਲ ਆਉਂਦੀ ਹੈ। ਅੱਜ ਮਾਤਾ ਦੇ ਸਾਉਣ ਦੇ ਨਰਾਤਿਆਂ ਦਾ ਲਾਸਟ ਨਵਰਾਤਰਾ ਅੱਜ ਜੀ।
ਜੀ ਜੀ।
ਚੌਂਕੀ ਦਾ ਪ੍ਰੋਗਰਾਮ ਰੱਖਿਆ ਹੋਇਆ ਜੀ ਅਤੇ ਅੱਠੇ ਦਿਨ ਮਹਾਮਾਈ ਦਾ ਲੰਗਰ ਚੱਲਿਆ ਜੀ ਅਤੇ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਸਾਰੇ ਸ਼ਹਿਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ।
ਜੀ।
ਸਾਰੇ ਸ਼ਹਿਰ ਸਭ ਨੇ ਦਿਲੋਂ ਸਹਿਯੋਗ ਦਿੱਤਾ ਹੈ ਜੀ ਅਤੇ ਸਭ ਨੂੰ ਅਪੀਲ ਕਰਦੇ ਹਾਂ ਵੀ ਇੱਥੇ ਆਓ ਅਤੇ ਮਾਤਾ ਜੀ ਦੇ ਦਰਸ਼ਨ ਕਰੋ ਅਤੇ ਜੀਵਨ ਸਫਲ ਕਰੋ।
ਜੀ
ਮੇਰਾ ਇਹ ਦਾਅਵਾ ਹੈ ਵੀ ਜਿਹੜਾ ਉਰੇ ਆ ਕੇ ਦਰਸ਼ਨ ਕਰਦਾ ਇੱਕ ਵਾਰ, ਉਹ ਅੱਗੇ ਤੋਂ ਆਪੀ ਖਿੱਚ ਕੇ ਆਪੀ ਖਿੱਚ ਕੇ।
ਜੀ, ਕੀ ਬਾਤ ਹੈ। ਤੇ ਸਾਡੇ ਨਾਲ ਹੋਰ ਵੀ ਸ਼ਰਧਾਲੂ ਮੌਜੂਦ ਨੇ, ਗੱਲਬਾਤ ਕਰਾਂਗੇ। ਜੈ ਮਾਤਾ ਦੀ ਜੀ।
ਜੈ ਮਾਤਾ ਦੀ, ਜੈ।
ਅੱਜ ਮੰਦਿਰ ਪਹੁੰਚੇ ਹੋ, ਰੌਣਕਾਂ ਲੱਗੀਆਂ ਨੇ ਮਾਤਾ ਨੈਣਾ ਦੇਵੀ ਮੰਦਿਰ ਦੇ ਵਿੱਚ, ਚੁੰਨੀ ਵੀ ਪਹਿਨਾਈ ਗਈ ਹੈ ਪੰਡਤ ਜੀ ਵੱਲੋਂ, ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਹਾਂਜੀ ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ ਜੀ, ਮਾਤਾ ਦੀ ਪੂਰੀ ਫੁੱਲ ਕਿਰਪਾ ਹੋ ਰਹੀ ਹੈ ਜੀ।
ਜਿੱਦਾਂ ਕਿ ਆਪਣੇ ਇਲਾਕੇ ਦੇ ਵਿੱਚ, ਸੰਗਰੂਰ ਜ਼ਿਲ੍ਹੇ ਦੇ ਇਲਾਕੇ ਦੇ ਵਿੱਚ ਜਿਹੜਾ ਮੰਦਿਰ ਸਥਾਪਿਤ ਹੋਇਆ ਵਾ, ਤੇ ਵੈਸੇ ਹਿਮਾਚਲ ਦੇ ਵਿੱਚ ਕਈ ਕਈ ਲੋਕਾਂ ਤੋਂ ਨਹੀਂ ਵੀ ਜਾਇਆ ਜਾਂਦਾ ਹਨਾ, ਜੋ ਸ਼ਰਧਾਲੂ ਹਿਮਾਚਲ ਦੇ ਵਿੱਚ ਨਹੀਂ ਜਾ ਸਕਦੇ ਉਹ ਇੱਥੇ ਆ ਸਕਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ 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 ਅਸੀਂ ਉਹਨੂੰ ਇਹ ਕਹਿਣਾ ਸੇਮ ਸੁੱਖ ਉਰੇ ਉਹੀ ਲੱਗੇਗੀ ਜੋ ਮਾਤਾ ਦੇ ਉੱਥੇ ਲੱਗੇਗੀ, ਉਹ ਵੀ ਸੇਮ ਸੁੱਖ ਉਰੇ ਲੱਗੇਗੀ। ਹਾਂਜੀ ਹਾਂ, ਸੁੱਖ ਪੂਰੀ ਹੋਏਗੀ ਮਾਤਾ ਦੇ ਉਰੇ ਦਰ ਤੇ। ਹਾਂਜੀ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਮਾਤਾ ਨੈਣਾ ਦੇਵੀ ਮੰਦਿਰ ਚ ਰੌਣਕਾਂ ਲੱਗੀਆਂ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਸਾਨੂੰ ਅੱਜ ਮੰਦਿਰ ਵਿੱਚ ਆ ਕੇ। ਅੱਜ ਫਸਟ ਟਾਈਮ ਮੰਦਿਰ ਦੇਖਿਆ ਹੀ, ਜਿਸ ਤਰ੍ਹਾਂ ਨੈਣਾ ਦੇਵੀ ਜਾ ਕੇ ਮੰਦਿਰ ਦੇਖਦੇ ਸੀ, ਉਸ ਤਰ੍ਹਾਂ ਹੀ ਅੱਜ ਅਸੀਂ ਉਰੇ ਮੰਦਿਰ ਦੇਖਿਆ।
ਕਈ ਕਈ ਸੰਗਤਾਂ ਦੇ ਮਨ ਦੇ ਵਿੱਚ ਡਾਊਟ ਹੁੰਦਾ ਕਿ ਸ਼ਾਇਦ ਹਿਮਾਚਲ ਜਾ ਕੇ ਹੀ ਆਪਣੀ ਵਿਸ਼ ਪੂਰੀ ਹੋਣੀ ਆ।
ਨਹੀਂ, ਸਾਡੀ ਵਿਸ਼ ਉਰੇ ਵੀ ਪੂਰੀ ਹੋ ਜੂਗੀ, ਮਾਤਾ ਰਾਣੀ ਉਰੇ ਵੀ ਕਰੂ।
ਸੋ ਹੋਰ ਵੀ ਸ਼ਰਧਾਲੂ ਮੌਜੂਦ ਨੇ, ਗੱਲਬਾਤ ਕਰਾਂਗੇ। ਜੈ ਮਾਤਾ ਦੀ ਜੀ।
ਜੈ ਮਾਤਾ ਦੀ। ਹੇ ਮੇਰੀ ਮਾਈ ਸੱਚੀਆਂ ਜੋਤਾਂ ਵਾਲੀ ਮਾਤਾ, ਤੁਹਾਡੀ ਸਦਾ ਹੀ ਹੈ। ਇਸ ਮੰਦਰ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਰੌਣਕ ਲੱਗੀ ਹੋਈ ਹੈ ਜੀ। ਮਾਤਾ ਰਾਣੀ ਐਂ ਸਾਡੇ ਭੰਡਾਰ ਭਰੀ ਰੱਖੇ, ਸਾਡੇ ਲੰਗਰ ਚੱਲਦੇ ਰਹਿਣ। ਜੈ ਮਾਤਾ ਦੀ।
ਹੋਰ ਵੀ ਅਹ, ਸ਼ਰਧਾਲੂਆਂ ਨਾਲ ਗੱਲਬਾਤ ਕਰਾਂਗੇ, ਪੰਡਤ ਜੀ ਨਾਲ ਵੀ ਗੱਲਬਾਤ ਕਰਾਂਗੇ। ਜੁੜੇ ਰਹੋ LBS news ਦੇ ਨਾਲ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਮਾਤਾ ਨੈਣਾ ਦੇਵੀ ਮੰਦਿਰ ਖੜੇ ਆ, ਸ਼ਰਧਾਲੂ ਮੌਜੂਦ ਨੇ, ਗੱਲਬਾਤ ਕਰਾਂਗੇ। ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਅੱਜ ਨੈਣਾ ਦੇਵੀ ਮੰਦਿਰ ਦੇ ਵਿੱਚ ਰੌਣਕਾਂ ਲੱਗੀਆਂ ਨੇ, ਚਾਲਿਆਂ ਦਾ ਲਾਸਟ ਦਿਨ ਆ, ਸਮਾਪਤੀ ਹੋ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਇਹ ਜਿਹੜਾ ਮੰਦਿਰ ਬਣਿਆ ਜੀ ਸਾਡਾ, ਬਹੁਤ ਇਹਦੀ ਲੋਕਾਂ ਦੇ ਵਿੱਚ ਉਤਸ਼ਾਹ ਹੈ।
ਜੀ।
ਵੱਧ ਤੋਂ ਵੱਧ ਦੂਰੋਂ ਨੇੜਿਓਂ ਉਰੇ ਬਹੁਤ ਡੇਲੀ ਇੰਨਾ ਇਕੱਠ ਹੁੰਦਾ, ਘੱਟੋ ਘੱਟ ਹਜ਼ਾਰ ਬੰਦਾ ਉਰੇ ਮੱਥਾ ਰੋਜ਼ ਟੇਕ ਕੇ ਜਾਂਦਾ।
ਜੀ। ਜੀ, ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਇਹ ਸਾਡੇ ਧੂਰੀ ਦੇ ਵਿੱਚ ਇੱਕ ਕੱਕੜਾ ਰੋਡ ਦੇ ਉੱਤੇ ਮੰਦਿਰ ਬਣਿਆ ਮਾਤਾ ਨੈਣਾ ਦੇਵੀ ਦਾ।
ਜੀ।
ਇਹ ਬਹੁਤ ਹੀ ਜਿੱਦਾਂ ਦਾ ਉੱਥੇ ਆਪਣਾ ਮਹਾਮਾਈ ਦਾ ਮੰਦਿਰ ਬਣਿਆ, ਉੱਦਾਂ ਹੀ ਸੁੰਦਰ ਭਵਨ ਬਣਿਆ ਹੋਇਆ।
ਜੀ।
ਉਰੇ ਅੱਠ ਦਿਨ ਲਗਾਤਾਰ ਨਰਾਤਿਆਂ ਦੇ ਵਿੱਚ ਅੱਠ ਦਿਨ ਲਗਾਤਾਰ ਲੰਗਰ ਚੱਲਦਾ ਰਿਹਾ ਤੇ ਬਹੁਤ ਸੰਗਤਾਂ ਨੇ ਬਹੁਤ ਮਹਾਮਾਈ ਦਾ ਆਨੰਦ ਮਾਣਿਆ।
ਜੀ।
ਉਰੇ ਦਰਸ਼ਨ ਕਰਕੇ ਬਹੁਤ ਵਧੀਆ ਸਾਨੂੰ ਉਰੇ ਲੱਗਿਆ। ਉਰੇ ਆ ਕੇ ਬਹੁਤ ਵਧੀਆ ਉਰੇ ਲੋਕਾਂ ਨੇ ਉਤਸ਼ਾਹ ਦਿਖਾਇਆ, ਇਕੱਠ ਹੋਇਆ, ਬਹੁਤ ਦਰਸ਼ਨ ਮਹਾਮਾਈ ਦਾ ਕਰਦੇ ਰਹੇ।
ਜੀ।
ਅ, ਜੈ ਮਾਤਾ ਦੀ ਜੀ।
ਲਾ ਲਓ ਹਾਜ਼ਰੀ।
ਹਾਂਜੀ, ਜੈ ਮਾਤਾ ਦੀ ਭਗਤ ਜੀ, ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਇਸ ਮੰਦਰ ਕਮੇਟੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਧੂਰੀ ਦੇ ਵਿੱਚ ਇਸ ਮੰਦਰ ਨੇ ਪੂਰਾ ਨਾਮ ਰੋਸ਼ਨ ਕੀਤਾ ਹੋਇਆ ਹੈ। ਕੁਛ ਮੰਦਰ ਦੇ ਵਿੱਚੋਂ ਹਰ ਮਹੀਨੇ ਲੇਡੀਜ਼ ਉੱਥੋਂ ਪੈਦਲ ਚੱਲ ਕੇ ਇਸ ਮੰਦਰ ਜਾਂਦੀਆਂ ਨੇ। ਕੁਛ ਦਿਨ ਪਹਿਲਾਂ ਇਸ ਨਰਾਤੇ ਦੇ ਦਿਨਾਂ 'ਚ ਦੋ ਬੱਸਾਂ ਬਰਨਾਲੇ ਤੋਂ ਲੇਡੀਜ਼ ਦੀ ਆਈਆਂ, ਬਹੁਤ ਸ਼ਰਧਾ ਨਾਲ ਉਹਨੇ ਇੱਥੇ ਆ ਕੇ ਮੱਥਾ ਟੇਕਿਆ, ਜਲ ਪਾਣੀ ਇੱਥੇ ਛਕਿਆ। ਇਸ ਮੰਦਰ ਕਮੇਟੀ ਨੇ ਉਹਨਾਂ ਦੇ ਲੰਗਰ ਦੀ ਸੇਵਾ ਬਹੁਤ ਹੀ ਸ਼ਰਧਾ ਨਾਲ ਕੀਤੀ। ਅੱਗੇ ਵਾਸਤੇ ਕਹਿ ਕੇ ਵੀ ਗਏ ਨੇ ਉਹ ਪਰਿਵਾਰ ਸਾਰੇ ਵੀ ਇਸ ਮੰਦਰ ਵਿੱਚ ਕੋਈ ਵੀ ਪ੍ਰੋਗਰਾਮ ਹੋਵੇ ਤਾਂ ਸਾਨੂੰ ਬਰਨਾਲੇ ਮੈਸੇਜ ਜ਼ਰੂਰ ਭੇਜੋ। ਇਸ ਕਮੇਟੀ ਦਾ ਦਿਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੀ, ਹੋਰ ਵੀ ਸ਼ਰਧਾਲੂ ਮੌਜੂਦ ਨੇ, ਗੱਲਬਾਤ ਕਰਾਂਗੇ। ਜੈ ਮਾਤਾ ਦੀ ਜੀ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਸਾਰੀ ਸੰਗਤ, ਸਾਰੇ ਸ਼ਹਿਰ ਨਿਵਾਸੀ, ਮੇਰੇ ਭੈਣ ਭਰਾ ਜਿਹੜੇ ਕੋਈ ਬਾਹਰੋਂ ਆਏ ਨੇ, ਉਹਨਾਂ ਦਾ ਵੀ ਮੰਦਰ ਕਮੇਟੀ ਵੱਲੋਂ ਤਹਿ ਦਿਲ ਸ਼ੁਕਰੀਆ ਦਾ। ਇਹ ਉਹ ਇੱਕ ਮੰਦਰ ਪਾਵਨ ਪਾਵਨ ਮੰਦਰ ਹੈ ਜਿੱਥੇ ਮਾਂ ਨੈਣਾ ਦੇਵੀ ਸਾਕਸ਼ਾਤ ਪਿੰਡੀ ਰੂਪ ਦੇ ਵਿੱਚ ਬਿਰਾਜਮਾਨ ਹੈ ਤੇ ਮੇਰੇ ਸਿੱਧ ਪੌ- ਪੌਣਾਹਾਰੀ ਬਾਬਾ ਬਾਲਕ ਨਾਥ ਜੀ ਆਪਣੀ ਗੁਫਾ ਦੇ ਵਿੱਚ ਬਿਰਾਜਮਾਨ ਨੇ। ਇਸ ਮੰਦਰ ਦੇ ਵਿੱਚ ਦੂਰੋਂ ਦੂਰੋਂ ਸੰਗਤ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਆਉਂਦੀ ਹੈ। ਚਾਰ ਦਸੰਬਰ, ਚਾਰ ਅਗਸਤ ਤੋਂ ਲੈ ਕੇ ਚੌਦਾਂ ਅਗਸਤ ਤੱਕ ਜੋ ਮਹਾਮਾਈ ਦਾ ਸਾਵਨ ਦਾ ਮੇਲਾ ਚੱਲਿਆ, ਉਸ ਦੇ ਵਿੱਚ ਮੈਂ ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਹੀ ਸਹਿਯੋਗ ਦਿੱਤਾ, ਬਹੁਤ ਹੀ ਹੁੰਮ ਹਮਾ ਕੇ ਇਸ ਮੰਦਰ ਦੀ ਰੌਣਕ ਨੂੰ ਵਧਾਇਆ। ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹ ਦੇਖਦੇ ਹਾਂ ਕਿ ਮਹਾਮਾਈ ਦੀ ਇੰਨੀ ਅਪਾਰ ਕਿਰਪਾ ਹੈ ਕਿ ਦੂਰੋਂ ਦੂਰੋਂ ਸੰਗਤ ਇਸ ਦੇ ਵਿਹੜੇ ਵਿੱਚ ਨੱਚਦੀ ਟੱਪਦੀ ਆਏਗੀ ਤੇ ਬਹੁਤ ਹੀ ਖੁਸ਼ੀਆਂ ਮਨਾਏਗੀ। ਇਸ ਦੀ ਗੱਲ ਦੇ ਨਾਲ ਹੀ ਮੈਂ ਸਾਰੇ ਭਗਤਾਂ ਨੂੰ, ਸਾਰੇ ਸ਼ਹਿਰ ਨਿਵਾਸੀਆਂ ਨੂੰ ਜੈ ਮਾਤਾ ਦੀ, ਜੈ ਮਾਤਾ ਦੀ। ਤੇ ਇੱਕ ਵਾਰ ਮੈਂ ਮੇਰੇ ਵੀਰ L B S news ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਦੋ ਵਾਰ ਨਹੀਂ ਚਾਰ ਵਾਰ ਆ ਕੇ ਇਸ ਮੰਦਿਰ ਦੀ ਬਹੁਤ ਬੜੀ ਇੱਕ ਪਿਓਰਟੀ ਸਾਬਤ ਕੀਤੀ। ਜੈ ਮਾਤਾ ਦੀ, ਜੈ ਮਾਤਾ ਦੀ।
ਬਹੁਤ ਬਹੁਤ ਧੰਨਵਾਦ। ਹੋਰ ਵੀ ਸ਼ਰਧਾਲੂ ਮੌਜੂਦ ਨੇ, ਗੱਲਬਾਤ ਕਰਾਂਗੇ। ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਸਾਡੀ ਸਾਰੀ ਸੰਗਤ ਨੂੰ ਇਸ ਮੰਦਿਰ ਦੇ ਵਿੱਚ ਕਿੰਨੀ ਵਾਰੀ ਆਰਤੀ ਹੁੰਦੀ ਆ, ਕਿੰਨੇ ਇੱਥੇ ਵਾਰ ਲੰਗਰ ਚੱਲਦਾ, ਉਹ ਸਾਡੇ ਦਰਸ਼ਕਾਂ ਨੂੰ ਸਾਰੀ ਜਾਣਕਾਰੀ ਜ਼ਰੂਰ ਦਿੱਤੀ ਜਾਵੇ।
ਜਿਵੇਂ ਮੈਂ ਸ- ਪਹਿਲਾਂ ਤਾਂ ਸਾਰੀ ਸੰਗਤ ਨੂੰ, ਸਾਰੇ ਅ, ਪ੍ਰੇਮੀਆਂ ਨੂੰ ਜੈ ਮਾਤਾ ਦੀ, ਜੈ ਬਾਬੇ ਦੀ ਜੀ। ਜਿਵੇਂ ਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ ਮੈਮ ਕਿ ਇਸ ਮੰਦਿਰ ਦਾ, ਇਸ ਅ, ਦਰਬਾਰ ਦਾ ਉਹੀ ਸਿਸਟਮ ਹੈ ਜੋ ਨੈਣਾ ਦੇਵੀ ਮਾਤਾ ਜੀ ਦਾ ਬਿਲਾਸਪੁਰ ਦੇ ਵਿੱਚ ਹੈ।
ਜੀ ਜੀ।
ਉਹੀ ਸਵੇਰ ਚਾਰ ਵਜੇ ਤੋਂ ਖੁੱਲ ਜਾਂਦਾ ਹੈ, ਮਾਤਾ ਜੀ ਦੀ ਮੰਗਲ ਆਰਤੀ, ਫਿਰ ਇਸ਼ਨਾਨ ਸ਼ਿੰਗਾਰ ਆਰਤੀ, ਉਸ ਤੋਂ ਬਾਅਦ ਦੁਪਹਿਰ ਦੀ ਮੱਧਿਆ ਆਰਤੀ ਔਰ ਸ਼ਾਮ ਨੂੰ ਫਿਰ ਇਸ਼ਨਾਨ ਸ਼ਿੰਗਾਰ ਆਰਤੀ ਔਰ ਇਸ ਤੋਂ ਇਲਾਵਾ ਰਾਤ ਨੂੰ ਸ਼ਯਨ ਆਰਤੀ। ਐਜ਼ it is ਪੰਜ ਤਰ੍ਹਾਂ ਦੀਆਂ ਆਰਤੀਆਂ, ਪੰਜੇ ਆਰਤੀਆਂ, ਪੰਜੇ ਪੰਜੇ ਤਰ੍ਹਾਂ ਦੇ ਪ੍ਰਸ਼ਾਦ ਜਿਵੇਂ ਉੱਥੇ ਲਗਾਏ ਜਾਂਦੇ ਨੇ, ਉਹ ਉਹੀ ਵੇ ਨਾਲ, ਉਹੀ ਵੇ ਸਾਰਾ ਕੁਝ, ਸਾਰਾ A to Z ma'am ਉਹੀ ਸਿਸਟਮ ਨਾਲ ਇੱਥੇ ਤਿਆਰ ਕੀਤਾ ਜਾਂਦਾ।
ਅ, ਸਾਡੇ ਨਾਲ ਮਾਤਾ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਕੀ ਕਹਿਣਾ ਚਾਹੁੰਦੇ ਹੋ ਮਾਤਾ ਜੀ, ਮੰਦਿਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ, ਕਿੰਨੀ ਕੁ ਖੁਸ਼ੀ ਹੋਈ?
ਮੈਂ ਤਾਂ ਕੁਛ ਕਹਿ ਹੀ ਨਹੀਂ ਸਕਦੀ ਕਿ ਮੇਰੀ ਮਾਤਾ ਦੇ ਮੰਦਿਰ 'ਚ ਇੰਨੀਆਂ ਰੌਣਕਾਂ ਲੱਗੀਆਂ ਨੇ, ਬਹੁਤ ਜ਼ਿਆਦਾ। ਪੂਰਾ ਸਾਉਣ ਦਾ ਮਹੀਨਾ ਆਉਂਦੇ ਆ, ਦਰਸ਼ਨ ਕਰਦੇ ਰਹੇ, ਵਧੀਆ ਭੋਜਨ ਛਕਦੇ ਰਹੇ, ਲੰਗਰ ਚੱਲਦੇ ਨੇ, ਇੰਨੀ ਮਨ ਨੂੰ ਸ਼ਾਂਤੀ ਮਿਲਦੀ ਹੈ। ਸਾਡਾ ਤਾਂ ਮੇਰੇ ਤਾਂ ਸਾਰਾ ਪਰਿਵਾਰ ਉਰੇ ਦਰਸ਼ਨ ਕਰਨ ਆਉਂਦਾ ਹੈ, ਮੱਥਾ ਟੇਕਣ ਆਉਂਦਾ ਹੈ। ਸਾਨੂੰ ਤਾਂ ਬਹੁਤ ਖੁਸ਼ੀ ਮਿਲਦੀ ਹੈ। ਐਦੋਂ ਵੀ ਸਾਡਾ ਮੰਦਿਰ ਤਰੱਕੀ ਹੋਵੇ, ਦੂਰੋਂ ਦੂਰੋਂ ਸੰਤ ਆਇਆ ਕਰਨ, ਲੋਕ ਆਇਆ ਕਰਨ, ਪੁਜਾਰੀ ਪੂਜਾ ਕਰਿਆ ਕਰਨ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਚਾਰ ਚੁਫੇਰੇ ਮੰਦਿਰ ਦੇ ਵਿੱਚ ਰੌਣਕਾਂ ਹੀ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਹੋਰ ਵੀ ਸ਼ਰਧਾਲੂ ਮੌਜੂਦ ਨੇ, ਗੱਲਬਾਤ ਕਰਾਂਗੇ। ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਮੰਦਿਰ ਦੇ ਵਿੱਚ ਬਹੁਤ ਰੌਣਕਾਂ ਲੱਗੀਆਂ ਹੋਈਆਂ ਨੇ, ਬਹੁਤ ਸਾਰੀਆਂ ਸੰਗਤਾਂ ਦੂਰੋਂ ਦੂਰੋਂ ਇੱਥੇ ਨਤਮਸਤਕ ਹੋਈਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਜੀ ਸਭ ਤੋਂ ਜੋ ਸਾਡੇ ਮੁਤਾਬਕ ਤਾਂ ਹੈ ਵੀ ਜਿਹੜੇ ਉਰੇ ਸੁਭਾਸ਼ ਗੁਪਤਾ ਜੀ, ਜਿਨ੍ਹਾਂ ਨੇ ਆਪਣਾ ਬਹੁਤ ਜ਼ਿਆਦਾ ਮੰਦਿਰ ਦੇ ਪ੍ਰਤੀ ਬਹੁਤ ਸ਼ਰਧਾ ਹੈ।
ਜੀ,
ਤੇ ਮੈਂ ਸਭ ਤੋਂ ਪਹਿਲਾਂ ਇਹ ਗੱਲ ਦੱਸਣਾ ਚਾਹਾਂਗਾ ਵੀ ਜਿਸ ਤਰ੍ਹਾਂ ਸਿੱਧ ਪੀਠ ਮਾਤਾ ਸ਼੍ਰੀ ਨੈਣਾ ਦੇਵੀ ਜੀ ਦੇ ਉੱਥੇ ਪੂਰੀ ਸ਼ਰਧਾ ਭਾਵ ਦੇ ਨਾਲ ਸਾਰੇ ਪ੍ਰਸ਼ਾਦ ਲੱਗਦੇ ਨੇ, ਭੋਗ ਲੱਗਦੇ ਨੇ, ਉਸੇ ਤਰ੍ਹਾਂ ਆਰਤੀ ਹੁੰਦੀ ਹੈ, ਮਾਤਾ ਦੀ ਸੇਜ ਲੱਗਦੀ ਹੈ। ਤਾਂ ਮੰਦਿਰ ਕਮੇਟੀ ਨੇ ਤੇ ਉਹ ਸੁਭਾਸ਼ ਗੁਪਤਾ ਜੀ ਨੇ ਆਪ ਇਹ ਪ੍ਰਣ ਕੀਤਾ ਹੋਇਆ ਵੀ ਜਿੰਨੀ ਦੇਰ ਮੇਰੇ ਸਾਹ ਚੱਲਦੇ ਨੇ, ਮੈਂ ਉਨੀ ਦੇਰ ਕੋਸ਼ਿਸ਼ ਇਹੀ ਹੈ ਵੀ ਮਾਂ ਬਾਕੀ ਕਰਵਾਉਣ ਵਾਲੀ ਹੈ, ਮੈਂ ਉਸੇ ਤਰ੍ਹਾਂ ਸਿੱਧ ਪੀਠ ਦੀ ਤਰ੍ਹਾਂ ਪੂਰੀ ਸ਼ਰਧਾ ਦੇ ਨਾਲ ਉਸੇ ਤਰ੍ਹਾਂ ਉਹੀ ਸਾਰੇ ਚੀਜ਼ਾਂ ਦੀ ਉਹ ਪਾਲਣਾ ਕਰਦੇ ਹੋਏ ਸਾਰੀ ਆਪਣਾ ਪੂਰੀ ਸ਼ਰਧਾ ਭਾਵ ਦੇ ਨਾਲ ਉਹ ਕਰਦੇ ਆ ਰਹੇ ਨੇ। ਤੇ ਸਭ ਤੋਂ ਵੱਡੀ ਗੱਲ ਹੈ ਵੀ ਸਾਰੇ ਸ਼ਹਿਰ ਦਾ ਪੂਰਾ ਸਹਿਯੋਗ ਹੈ। ਜਿੰਨੇ ਵੀ
ਅੱਛਾ ਜੀ, ਕਈ ਸੰਗਤਾਂ ਨੂੰ ਡਾਊਟ ਆ ਮਨ ਦੇ ਵਿੱਚ ਕਿ ਸ਼ਾਇਦ ਜੋ ਵਿਸ਼ ਮੰਗ ਮੰਗੀ ਜਾਂਦੀ ਹੈ ਵੀ ਉਹ ਹਿਮਾਚਲ ਦੇ ਵਿੱਚ ਜਾ ਕੇ ਹੀ ਉੱਥੇ ਹੀ ਪੂਰੀ ਹੁੰਦੀ ਹੈ, ਕੀ ਕਹਿਣਾ ਚਾਹੁੰਦੇ?
ਦੇਖੋ, ਇੱਕ ਚੀਜ਼ ਤਾਂ ਹੈਗਾ ਵੀ ਮਾਂ ਮਾਂ ਹੁੰਦੀ ਹੈ, ਧੀ ਧੀ ਹੁੰਦੀ ਹੈ।
ਜੀ
ਉਹ ਤਾਂ ਦੇਖੋ ਸਭ ਤੋਂ ਵੱਡੀ ਮਾਂ ਉੱਥੇ ਬੈਠੀ ਬੈਠੀ ਹੈ।
ਜੀ
ਜੇ ਆਪਾਂ ਇਸ ਨੂੰ ਤੇ ਉੱਥੇ ਦੀ ਕੋਈ ਤੁਲਨਾ ਨਹੀਂ ਕਰ ਸਕਦੇ ਹੈਗੇ।
ਜੀ
ਜੋ ਸਿੱਧ ਪੀਠ ਮਾਤਾ ਨੈਣਾ ਦੇਵੀ ਜੀ ਹੈ, ਉਹ ਪਰਮ ਸਤਿਕਾਰਯੋਗ, ਪਰਮ ਆਦਰਨੀय ਉਹ ਤਾਂ ਹੈ ਹੀ ਹੈ। ਤੇ ਜੇ ਆਪਾਂ ਕਹੀਏ, ਜਿਸ ਤਰ੍ਹਾਂ ਕਹਿੰਦੇ ਆ ਵੀ ਜੇ ਆਪਾਂ ਪੂਜਾ ਪਾਠ ਤੇ ਭਾਵ ਨਾਲ ਕਰਦੇ ਆ ਤਾਂ ਹਰ ਜਗ੍ਹਾ ਤੇ ਉੱਤੇ ਮਨੋਕਾਮਨਾ ਪੂਰੀ ਹੁੰਦੀ ਹੈ। ਤੇ ਇੱਥੇ ਵੀ ਪੂਰੀ ਸ਼ਰਧਾ ਦੇ ਨਾਲ ਜੋ ਵਿਧੀ ਵਿਧਾਨ ਦੇ ਨਾਲ ਸਾਰਾ ਕੁਝ ਚੱਲ ਰਿਹਾ ਹੈ, ਤਾਂ ਕਰਕੇ ਇੱਥੇ ਵੀ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ।
ਜੀ।
ਬਾਕੀ ਸਭ ਭਾਵ ਦੀ ਗੱਲ ਹੈ।
ਅੱਛਾ, ਕਈ ਸੰਗਤਾਂ ਨੂੰ ਮੰਦਿਰ ਮਾਤਾ ਨੈਣਾ ਦੇਵੀ ਮੰਦਿਰ ਦਾ ਐਡਰੈਸ ਆ ਜਿਹੜਾ ਪ੍ਰੋਪਰ ਨਹੀਂ ਪਤਾ, ਤਾਂ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਪੂਰਾ ਐਡਰੈਸ ਸਮਝਾ ਸਕਦੇ ਹੋ?
ਦੇਖੋ, ਮੰਦਿਰ ਤਾਂ ਇਹ ਧੂਰੀ ਦੇ ਵਿੱਚ ਹੀ ਹੈ।
ਜੀ।
ਬਹੁਤ ਜੇ ਛੋਟੇ ਜਿਹੇ ਸ਼ਬਦਾਂ 'ਚ ਕਹੀਏ ਤਾਂ ਜਿਹੜਾ ਰਣੀਕੇ ਰੋਡ ਤੇ ਹੈ, ਮਨਸਾ ਦੇਵੀ ਵਾਲੇ ਮੋੜ ਦੇ ਬਿਲਕੁਲ ਉੱਪਰ ਮੰਦਿਰ ਸਥਾਪਨਾ ਹੈ।
ਜੀ ਜੀ।
ਤੁਹਾਡੀ ਗੱਲ ਸਹੀ ਹੈ ਵੀ ਕੁਝ ਹਜੇ ਤੱਕ ਲੋਕਾਂ ਨੂੰ ਨਹੀਂ ਪਤਾ ਹੈਗਾ, ਪਰ ਦਿਨ ਪਰ ਦਿਨ ਦਿਨ ਪਰ ਦਿਨ ਲੋਕਾਂ ਨੂੰ ਜਿਹਨੂੰ ਜਿਹਨੂੰ ਪਤਾ ਚੱਲੀ ਜਾਂਦਾ ਤਾਂ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਦੇ ਨਾਲ ਇੱਥੇ ਲੋਕ ਜਿਸ ਤਰ੍ਹਾਂ ਕਿਸੇ ਸਿੱਧ ਪੀਠ ਦੇ ਉੱਤੇ ਆਪਣੀਆਂ ਮਨੋਕਾਮਨਾ ਲੈ ਕੇ ਜਾਂਦੇ ਨੇ, ਉਸੇ ਤਰ੍ਹਾਂ ਲੋਕਾਂ ਦਾ ਰਸ਼ ਲੱਗ ਪੂਰਾ ਪੈ ਰਿਹਾ ਤੇ ਲੋਕ ਉਸੇ ਤਰ੍ਹਾਂ ਹੀ ਪੂਰੇ ਆਦਰ ਤੇ ਸਤਿਕਾਰ ਦੇ ਨਾਲ ਉਰੇ ਮੱਥਾ ਟੇਕਣ ਆ ਰਹੇ ਨੇ।
ਜੀ। ਜੀ। ਅੱਛਾ ਵੀਰ ਜੀ, ਅਹ ਇੱਥੋਂ ਦਾ ਐਡਰੈਸ ਪ੍ਰੋਪਰ ਤਰੀਕੇ ਨਾਲ ਜ਼ਰੂਰ ਸਮਝਾਇਆ ਜਾਵੇ, ਕਿਉਂਕਿ ਪਹਿਲੀ ਵਾਰ ਆਪਾਂ ਵੀਡੀਓ ਕੀਤੀ ਸੀ ਤਾਂ ਬਹੁਤ ਸਾਰੀਆਂ ਕਾਲਸ ਆਈਆਂ ਸੀ ਧੂਰੀ ਦੇ ਵਿੱਚੋਂ ਹੀ ਕਿ ਸਾਨੂੰ ਇਸ ਮੰਦਿਰ ਬਾਰੇ ਥੋੜੀ ਜਾਣਕਾਰੀ ਨਹੀਂ ਹੈਗੀ ਕਿ ਕਿੱਥੇ ਇਹ ਮੰਦਿਰ ਬਣਿਆ ਹੋਇਆ। ਤਾਂ ਧੂਰੀ ਨਿਵਾਸੀਆਂ ਨੂੰ ਵੀ ਤੇ ਹੋਰ ਸੰਗਤਾਂ ਨੂੰ ਵੀ ਪੂਰੀ ਜਾਣਕਾਰੀ ਦੇ ਨਾਲ ਇਸ ਮੰਦਿਰ ਦਾ ਐਡਰੈਸ ਜ਼ਰੂਰ ਸਮਝਾਇਆ ਜਾਵੇ।
ਫਸਟਲੀ ਮੈਮ, ਸ਼ਰਧਾਲੂ ਅੱਜ ਕੱਲ੍ਹ ਜਿਵੇਂ ਤੁਸੀਂ ਜਾਣਦੇ ਹੋ ਕਿ ਡਿਜੀਟਲ ਮਤਲਬ ਹੈ ਸਾਰਾ ਕੁਝ, ਤਾਂ ਮੈਮ ਫਸਟਲੀ ਸ਼ਰਧਾਲੂ ਮਾਤਾ ਸ਼੍ਰੀ ਨੈਣਾ ਦੇਵੀ ਮੰਦਿਰ ਧੂਰੀ ਦੇ ਨਾਮ ਤੇ ਗੂਗਲ ਦੇ ਉੱਤੇ, ਮੈਪ ਦੇ ਉੱਤੇ ਮਤਲਬ ਕਰ ਸਕਦੇ ਨੇ, ਸਰਚ ਕਰਕੇ ਵੀ ਇੱਥੇ ਪਹੁੰਚ ਸਕਦੇ ਨੇ। ਬਾਕੀ ਉਸ ਤੋਂ ਇਲਾਵਾ ਸੰਕਲਪ ਸਿੱਧ ਮਾਤਾ ਸ਼੍ਰੀ ਨੈਣਾ ਦੇਵੀ ਏਵਮ ਬਾਬਾ ਬਾਲਕ ਨਾਥ ਮੰਦਿਰ, ਇਹ ਬਰਨਾਲਾ ਰੋਡ ਜੋ ਰਣੀਕੇ ਰੋਡ ਨੂੰ ਕੱਕੜਵਾਲ ਨੂੰ ਜਾਂਦਾ ਹੈ, ਉਹ ਰੋਡ ਦੇ ਉੱਤੇ ਹੀ, ਮੇਨ ਦੇ ਉੱਤੇ ਹੀ ਮਤਲਬ ਸਭ ਨੂੰ ਪਤਾ ਚੱਲ ਜਾਏਗਾ, ਕਿਉਂਕਿ ਆਪਾਂ ਕਹਿ ਦਿੰਦੇ ਆ ਵੀ ਇੱਕ ਬੋਰਡ ਵਗੈਰਾ ਲੱਗੇ ਹੋਏ ਨੇ।
ਮਾਤਾ ਨੈਣਾ ਦੇਵੀ ਮੰਦਿਰ ਦੀ ਦਿੱਖ ਵੀ ਉਦਾਂ ਹੀ ਆ, ਝੰਡੀਆਂ ਲੱਗੀਆਂ ਹੋਈਆਂ।
ਉਸੇ ਤਰ੍ਹਾਂ ਸਾਰਾ ਕੁਝ ਉਸ ਤਰ੍ਹਾਂ ਦੂਰੋਂ ਮੈਂ ਮੰਦਿਰ ਦਾ, ਮਾਤਾ ਸ਼੍ਰੀ ਨੈਣਾ ਦੇਵੀ ਜੀ ਦੇ ਮੰਦਿਰ ਦਾ ਗੁੰਮਦ ਦੂਰੋਂ ਹੀ ਮਤਲਬ ਸ਼ਰਧਾਲੂਆਂ ਨੂੰ ਪਤਾ ਚੱਲ ਜਾਏਗਾ ਕਿ ਉਹ ਮਾਤਾ ਨੈਣਾ ਦੇਵੀ ਮੰਦਿਰ ਦਾ ਦੇ ਦਰਸ਼ਨ ਸ਼ੁਰੂ ਹੋ ਚੁੱਕੇ ਨੇ। ਦੂਰੋਂ ਸੜਕ ਤੋਂ ਬਹੁਤ ਦੂਰ ਤੋਂ ਪਤਾ ਚੱਲ ਜਾਂਦਾ ਮੈਮ, ਕੋਈ ਇਦਾਂ ਦਾ ਮਤਲਬ ਕੋਈ ਉਹ ਨਹੀਂ ਹੈ। ਬਰਨਾਲਾ ਰੋਡ ਰਣੀਕੇ ਰੋਡ ਦੇ ਉੱਤੇ ਜਿਸ ਤਰ੍ਹਾਂ ਮੇਰੇ ਵੱਡੇ ਵੀਰ ਜੀ ਨੇ ਦੱਸਿਆ ਕਿ ਸਥਿਤ ਹੈ, ਤਾਂ ਹਾਂ ਉਹ ਉਸੇ ਰੋਡ ਦੇ ਉੱਤੇ ਸਥਿਤ ਹੈ ਜੀ।
ਬਾਈਪਾਸ ਤੋਂ ਸਿਰਫ ਅੱਧਾ ਕਿਲੋਮੀਟਰ।
ਸੋ ਦਰਸ਼ਕੋ, ਇਹ ਸ਼ਰਧਾਲੂ ਸਨ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਮੰਦਿਰ ਦੇ ਵਿੱਚ ਬਹੁਤ ਰੌਣਕਾਂ ਲੱਗੀਆਂ ਹੋਈਆਂ ਨੇ। ਕਈ ਦਿਨ ਕਈ ਦਿਨ ਹੋ ਗਏ ਆ ਮਾਤਾ ਨੈਣਾ ਦੇਵੀ ਮੰਦਿਰ ਦੇ ਵਿੱਚ ਰੌਣਕਾਂ ਲੱਗੀਆਂ ਨੇ ਤੇ ਆਰਤੀ ਜਿਹੜੀ ਹੈ ਇੱਥੇ ਵੀ ਉਹਨੇ ਵਾਰ ਪੰਜ ਵਾਰ ਕੀਤੀ ਜਾਂਦੀ ਹੈ। ਜਿੱਦਾਂ ਕਿ ਹਿਮਾਚਲ ਦੇ ਵਿੱਚ ਮਾਤਾ ਨੈਣਾ ਦੇਵੀ ਮੰਦਿਰ ਦੇ ਵਿੱਚ ਪੰਜ ਵਾਰ ਆਰਤੀ ਹੁੰਦੀ ਹੈ, ਉੱਥੇ ਉਸੇ ਤਰ੍ਹਾਂ ਹੀ ਇੱਥੇ ਵੀ ਮਾਤਾ ਦਾ ਸ਼ਿੰਗਾਰ ਹੁੰਦਾ ਆ, ਉਹ ਪੰਜ ਤਰ੍ਹਾਂ ਪੰਜ ਵਾਰ ਇੱਥੇ ਵੀ ਆਰਤੀ ਹੁੰਦੀ ਹੈ। ਤੁਸੀਂ ਵੀ ਇੱਕ ਵਾਰ ਇਸ ਮੰਦਿਰ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ ਜੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।